ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਦੇ ਆਪਾਂ ਦੇਖ ਸਕਦੇ ਹਾਂ। ਘਰ ਦੇ ਦੁੱਧ ਦਾ ਕੰਮ ਹੈ ਜਿਹੜਾ ਵੀਰ ਜੀ ਉਹਨਾਂ ਦਾ, ਤੇ ਮੱਝਾਂ ਜ਼ਿਆਦੀਆਂ ਮਤਨਾ, ਗਾਵਾਂ ਦੋ ਤਿੰਨ ਹੀ ਆ, ਬਾਕੀ ਮੱਝਾਂ ਆ। ਤੇ ਬਾਕੀ ਗਾਵਾਂ ਤੁਹਾਨੂੰ ਦੋ ਦਾ ਦਿਖਾਉਣੀਆਂ ਵਾ, ਦੋਵੇਂ ਗੱਭਣਾਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਆਪਣੀ ਜਿਹੜੀਆਂ ਵਾ ਪਾਸ ਜ਼ਰੂਰ ਕਰਾ ਲਓ। ਬਾਕੀ ਜੋ ਵੀ ਆ, ਇੱਥੋਂ ਹੀ ਪਸ਼ੂ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾਮ ਮੇਰਾ ਜਗਰੂਪ ਸਿੰਘ ਭਾਜੀ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਲਾਗੇ ਖਿਲਚੀਆਂ ਹਨਾ?
ਹਾਂਜੀ, ਖਿਲਚੀਆਂ ਲਾਗੇ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਕਰੀ ਆਪਣਾ।
ਇਕਿਆਸੀ ਚਾਰ ਸੱਠ ਉਨੱਤੀ ਇੱਕ ਛਿਆਨਵੇਂ ਜੀ।
ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ, ਘਰ ਦੇ ਹੀ ਹੈ ਜੀ ਆਪਣੇ ਕੋਲ।
ਤੇ ਇਹ ਕਿਉਂ ਵੇਚ ਦੇਣੀ ਆ ਜੀ?
ਇਹ ਭਾਜੀ ਮਈਆਂ ਮਾਰਦੀਆਂ ਗਾਈਆਂ ਨੂੰ ਤੇ ਡੰਗਰ ਨਾਲੇ ਹੁਣ ਘਟਾ ਦਿੰਦੇ ਆ ਸਿਆਲ ਦੇ ਕਰਕੇ।
ਅੱਛਾ, ਠੀਕ ਆ। ਵੀ ਤੁਸੀਂ ਦੱਸਦੇ ਵੀ ਸਿਆਲ ਚ ਅੰਦਰ ਬੰਨਣੀਆਂ ਹੁੰਦੀਆਂ ਵਾ ਤੇ ਫਿਰ ਥੋੜਾ ਮੁਸ਼ਕਲ ਹੋ ਜਾਂਦਾ।
ਹਾਂਜੀ ਹਾਂਜੀ, ਅੰਦਰ ਬੰਨਣ ਦਾ ਵੀ ਹਾਂਜੀ ਔਖਾ ਥੋੜ੍ਹਾ।
ਤੇ ਪਸ਼ੂ ਅਸਲ 'ਚ ਇਹ ਆ ਵੀ ਪਸ਼ੂ ਘੱਟ ਕਰਨੇ ਆਗੇ ਬਸ।
ਹਾਂਜੀ, ਮੁਸ਼ਕਲ ਫਿਰ। ਹਾਂਜੀ, ਘੱਟ ਕਰਦੇ ਨੇ। ਹਾਂਜੀ
ਤੇ ਹੁਣ ਆ ਗਾਵਾਂ ਦੋ ਤਿਆਰ ਹੋਈਆਂ ਵਾ।
ਹਾਂਜੀ, ਆਹ ਤੇ ਇੱਕ ਤਿਆਰ ਵਾ ਜੀ, ਇੱਕ ਮਹੀਨਾ ਖੜਦੀ ਹੈ ਜੀ।
ਤੇ ਹਾਂਜੀ, ਤੇ ਤੇ ਤੁਹਾਡਾ ਇਰਾਦਾ ਫਿਰ ਇਹ ਕੱਢ ਦਈਏ ਹਨਾ?
ਹਾਂਜੀ, ਦੋਵੇਂ ਵੇਚਦੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਭਾਜੀ ਗੇਅਰ ਵਾ, ਗੇਅਰ 'ਚ।
ਅੱਛਾ, ਗਿਰ 'ਚ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਚਿਰ ਖੜਦੀ ਜੇ?
ਇਹ ਬਸ ਜੀ ਦੋ ਚਾਰ ਦਿਨ ਹੀ ਖੜਦੀ ਹੈ।
ਠੀਕ ਹੈ ਜੀ।
ਤੇ ਬਸ ਪਹਿਲੇ ਸੂਏ ਚ ਹੋਇਆ ਸੀ ਚੌਦਾਂ ਪੰਦਰਾਂ ਲੀਟਰ ਦੁੱਧ ਇਸ ਲਈ, ਤਿਆਰ ਕੇ ਦੂਸਰੇ ਸੂਏ ਸੂੰਦੀ ਹੈ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਚੌਦਾਂ ਪੰਦਰਾਂ ਲੀਟਰ ਦੁੱਧ ਚੋਇਆ ਤੁਸੀਂ ਹੱਥੀਂ ਜੇ? ਤੇ ਉਹ ਤਰ੍ਹਾਂ ਠੰਡੀ ਸੀਲ ਆ?
ਹਾਂ, ਠੰਡੀ ਸੀਲ ਪੂਰੀ ਹੈ।
ਦਿਖਾ ਦੇ ਹਾਂ ਬਹਿ ਕੇ ਇੱਕ ਵਾਰੀ। ਆਹ ਦੇਖ ਸਕਦੇ, ਬਿਲਕੁਲ ਠੰਡੀ ਸੀਲ ਹੈ, ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ ਹੈ, ਜਿੱਧਰੋਂ ਦੀ ਮਰਜ਼ੀ ਬਹੋ। ਬਾਕੀ ਇਹਨਾਂ ਗਾਵਾਂ ਦਾ ਮੇਨ ਜਿਹੜਾ ਮੁੱਲ ਪੈਂਦਾ ਵਾ, ਠੰਡੀ ਸੀਲ ਦਾ ਹੀ ਮੁੱਲ ਪੈਂਦਾ ਵਾ।
ਹਾਂਜੀ,
ਦੁੱਧ ਇਹਨਾਂ ਦਾ ਮੱਝਾਂ ਦੇ ਮੁਕਾਬਲੇ ਹੁੰਦਾ ਹੈ।
ਠੰਡੀ ਦੁੱਧ ਹਾਂਜੀ, ਫੈਟ ਬਹੁਤ ਆਉਂਦੀ ਇਹਨਾਂ ਦੀ।
ਠੀਕ ਹੈ ਜੀ।
ਹਾਂ, ਫੈਟ।
ਬਾਕੀ ਅਜੇ ਹਵਾਨੇ 'ਚ ਢਿੱਲਾਂ ਕਾਫੀ ਆ। ਤੋਰੋ ਹਾਂ ਵੀਰ ਜੀ ਇੱਕ ਵਾਰੀ ਫਿਰ। ਬਾਕੀ ਯਾਰ ਕਿ ਹੁਣ ਇਹਨੇ ਸੂਣਾ ਵਧੀਆ ਸਮੇਂ ਤੇ ਆ।
ਹਾਂਜੀ, ਪਿਛਲੀ ਵਾਰ ਗਰਮੀ ਸੂਈ ਸੀ ਤੇ ਆਹ ਕਹਿੰਦੇ ਸੋਹਣੀ ਸਿਆਲ ਵਾ, ਦੁੱਧ ਸਗੋਂ ਜ਼ਿਆਦਾ ਕਰੂ ਹਲਕਾ।
ਅੱਛਾ, ਲੈ ਆਇਓ ਵੀਰ ਜੀ, ਉੱਥੋਂ ਘੁਮਾ ਲਿਆ ਬਾਹਰ ਇੱਕ। ਬਾਕੀ ਇਹ ਆ ਵੀ ਹੈਗੀ ਠੰਡੀ ਸੀਲ ਆ ਤੇ ਸ਼ਾਂਤ ਜਿਹੇ ਸੁਭਾਅ ਦੀ ਆ, ਕੋਈ ਕਾਹਲੀ ਨਹੀਂ ਪੈਂਦੀ, ਕੋਈ ਗੱਲ ਨਹੀਂ ਆ।
ਠੰਡੀ ਬਹੁਤ।
ਘਰ ਦੀ ਗਾਂ ਆ ਵੀਰ ਜੀ ਉਹਨਾਂ ਦੇ। ਇਹਨਾਂ ਗਾਵਾਂ ਦਾ ਮੇਨ ਮੁੱਲ ਜਿਹੜਾ ਇਹਨਾਂ ਚੀਜ਼ਾਂ ਦੇ ਪੈਂਦਾ ਵਾ।
ਬਾਕੀ ਥਣ ਵੀ ਬੜਾ ਪਿਆਰਾ ਲੱਗਾ ਹੈ।
ਦੁੱਧ ਭਾਜੀ ਮਈਆਂ ਵਰਗਾ ਇਹਦਾ।
ਠੀਕ ਹੈ ਜੀ,
ਹਾਂਜੀ, ਇੱਕ ਬੰਨੇ ਮਹੀਂ ਦਾ ਰੱਖ ਲਓ ਤੇ ਇੱਕ ਬੰਨੇ ਇਹਦਾ ਗਾਈ ਦਾ ਰੱਖ ਲਓ, ਪਤਾ ਨਹੀਂ ਲੱਗੂਗਾ ਕਿ ਮਹੀਂ ਦਾ ਤੇ ਗਾਈ ਦਾ ਵੇ।
ਠੀਕ ਹੈ।
ਹਾਂਜੀ
ਬਾਕੀ ਜੇ ਆਪਾਂ ਉਸ ਤਰ੍ਹਾਂ ਹਿਸਾਬ ਲਾਈਏ ਤੇ ਇਹਦੇ ਇਹਨਾਂ ਗਾਵਾਂ ਦੇ ਦੁੱਧ 'ਚ ਗੁਣ ਜ਼ਿਆਦੇ ਹੁੰਦੇ ਆ ਮੱਝਾਂ ਨਾਲੋਂ।
ਹਾਂਜੀ ਹਾਂਜੀ, ਘਿਓ ਵੀ ਬਹੁਤ ਕੱਢਿਆ ਸੀ ਇਹਦਾ ਗਾਈ ਦਾ।
ਅੱਛਾ ਜੀ, ਠੀਕ ਆ।
ਹਾਂਜੀ ਹਾਂ, ਸੀਲ ਬਹੁਤ ਪੂਰੀ ਠੰਡੀ ਹੈ। ਚੱਲ।
ਮਤਲਬ ਇਹ ਵੀ ਜਿਹਨੇ ਘਰ ਰੱਖਣੀ ਆ ਉਹਦੇ ਲਈ ਚੰਗੀ ਹੈ ਨਾ, ਜਿਹਨੇ ਜਿਹਨੇ ਹਾਂਜੀ ਹਾਂਜੀ।
ਹਾਂਜੀ, ਉਹ ਉਹ ਘਰ ਵਾਸਤੇ ਬਹੁਤ ਚੰਗੀ ਹੈ, ਘਰ ਵਾਸਤੇ ਦੁੱਧ ਵੀ ਦਾ ਪੀਣਾ ਬਹੁਤ ਚੰਗਾ। ਸਾਡੇ ਉਹਦਾ ਮਾਲ ਜ਼ਿਆਦਾ ਕੱਲਾ ਜਾਣਾ ਮੈਂ ਤੇ ਡੰਗਰ ਤੇ ਕਰਕੇ ਵੇਚਣ ਡੇ ਸੀ।
ਅੱਛਾ, ਠੀਕ ਆ।
ਹਾਂਜੀ, ਸਿਆਲ ਔਖਾ ਵਾ।
ਤੇ ਕਿੰਨੇ ਐਰਕੇ ਉਤਰਾ ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਹਾਂਜੀ, ਆਰਕਾ ਦਾ ਵੇਖੋ ਸ਼ਾਇਦ ਪੰਦਰਾਂ ਚੌਦਾਂ ਪੰਦਰਾਂ ਦਿੰਦੀ ਰਿਹਾ, ਆਰਕਾ ਉਹ ਸਤਾਰਾਂ ਅਠਾਰਾਂ ਕਰ ਦਿੰਦੀ ਆ।
ਅੱਛਾ,
ਹਾਂ, ਚੌਦਾਂ ਪੰਦਰਾਂ ਮੈਂ ਚਾਹੁੰਦਾ ਰਿਹਾ ਥੱਲੇ ਇਹਦੇ।
ਤੇ ਮੁੱਲ ਇਹਦਾ?
ਮੁੱਲ ਤੇ ਅਸੀਂ ਕਰਦੇ ਪੈਂਹਠ ਹਜ਼ਾਰ ਰੁਪਈਆ।
ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਜਿਹੜੀ ਹਾਂ ਨਾ ਸੱਠ ਦੀ ਦੇ ਦਾਂਗੇ, ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਮਾਨਤਾ ਨਾ ਹੋ ਜਾਊ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਕਰਦਾ ਕੋਈ ਨਹੀਂ ਮਾਨਤਾ ਗੱਲ। ਹਾਂਜੀ ਹਾਂਜੀ, ਦੇ ਹੀ ਦੇਣੀਆਂ ਤੇ।
ਠੀਕ ਆ, ਦੇ ਦੇਣੀ ਆ ਵਾ, ਸੌਦਾ ਆਪੇ ਚਲੋ ਮੌਕੇ ਤੇ ਹੋ ਜਾਊਗਾ।
ਹਾਂਜੀ, ਦੇ ਹੀ ਦੇਣੀ। ਹਾਂਜੀ ਹਾਂਜੀ,
ਤੇ ਹੁਣ ਆਹ ਜਿਹੜੀ ਗਾਂ ਜੇ?
ਇਹਦਾ ਭਾਜੀ ਮਹੀਨਾ ਰਹਿੰਦਾ ਸੂਣ ਚ, ਨੌਵਾਂ ਮਹੀਨਾ ਲੱਗ ਗਿਆ ਕੱਲ੍ਹ ਦਾ, ਤੇ ਮਹੀਨਾ ਇੱਕ ਰਹਿ ਗਿਆ ਸੂਣ ਚ, ਤੇ ਇਹ ਤੀਜੇ ਸੂਏ ਸੂੰਦੀ ਸਾਡੇ ਕੋਲ।
ਅੱਛਾ, ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਸਤਾਰਾਂ ਅਠਾਰਾਂ ਕਿਲੋ ਹੀ ਚੋਂਦੇ ਰਹੇ ਥੱਲੇ, ਤੇ ਆਰਕਾ ਵੇਖੋ ਕਿੰਨਾ ਦਿੰਦੀ ਹੈ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਇਹ ਨੌਵਾਂ ਮਹੀਨਾ ਇਹਨਾਂ ਨੂੰ ਲੱਗ ਗਿਆ ਆਰਕਾ।
ਗਾਵਾਂ ਵੀਰ ਜੀ ਉਹਨਾਂ ਕੋਲ ਟੋਟਲ ਤਿੰਨ ਆ, ਤਿੰਨੇ ਗਾਵਾਂ ਚੰਗੀਆਂ ਮਤਲਬ। ਦੋ ਤੁਹਾਨੂੰ ਦਿਖਾ ਦੀਆਂ ਵਾ, ਇੱਕ ਆਹ ਰੱਖੀ ਆ, ਇਹ ਵੀ ਵੈੜ ਸੋਹਣੀ ਆ ਜਿਹੜੀ। ਕਹਿਣ ਦਾ ਭਾਵ ਇਹ ਆ ਵੀ ਸਾਰੇ ਚਲੋ ਚੰਗੇ ਦੁੱਧ ਵਾਲੀਆਂ ਵਾ। ਅਜੇ ਮਹੀਨਾ ਇੱਕ ਹੀ ਖੜਦੀ ਆ। ਲੈ ਜਾਓ ਵੀਰ ਜੀ। ਬਾਕੀ ਉਤਰਾ ਕੱਦ ਕਾਠ ਬੇਲ ਦੀ ਚੰਗੀ ਆ, ਥੱਲਿਓਂ ਚੰਗੀ ਭਰ ਜੂਗੀ। ਤੇ ਉਹ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ, ਲਾਈ ਪੈ ਗਈ ਹੁਣ।
ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਭਾਜੀ ਪਚਵੰਜਾ ਹਜ਼ਾਰ ਕਰਦੇ ਜੀ,
ਕਰ ਦਈਏ ਕੋ ਮਾਨਤਾ ਨੇ ਸਾਂਭਣੀ ਸੁੰਭਣੀ ਕਿਸੇ ਨੇ ਮਹੀਨਾ।
ਪੰਜਾਹ ਦੀ ਦੇ ਦਈਏ।
ਚਲੋ ਬਾਕੀ ਮੌਕੇ ਤੇ ਕਰਦੇ ਆ ਮਾਨਤਾ।
ਚੱਲ ਮੌਕੇ ਤੇ ਕਰ ਦਾਂਗੇ ਮਾਨਤਾ।
ਕੋਈ ਫੋਨ ਲਾਊਗਾ ਨਾ ਤੇ ਸੌਦਾ ਆਪੇ ਹੋ ਜਾਊਗਾ ਮੌਕੇ ਤੇ ਹਨਾ।
ਹਾਂਜੀ, ਕਰ ਦਾਂਗੇ। ਚਲੋ ਠੀਕ ਹੈ ਜੀ। ਹਾਂਜੀ, ਥਣਾ ਦੀ ਓਕੇ ਭਾਜੀ, ਫੁੱਲ ਗਰੰਟੀ ਆ ਵੀ ਥਣਾ ਦੀ, ਪਿੱਛੇ ਦੀ ਫੁੱਲ ਗਰੰਟੀ।
ਤੇ ਬਾਕੀ ਥਣਾ ਥੁਣਾ ਦੀਆਂ ਓਕੇ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਇੱਥੇ ਆਓ ਤੇ ਆਪਣੀਆਂ ਵੇਸ ਚਾਖ ਕੇ ਤੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹੂੰ।